ਈਡੀ ਦਾ ਵੱਡਾ ਐਕਸ਼ਨ ਕਾਂਗਰਸ ਪਾਰਟੀ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਵੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਤਹਿਤ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਕੱਲ ਐਕਸ਼ਨ ਈਡੀ ਦੇ ਵੱਲੋਂ ਕੀਤਾ ਗਿਆ, ਉਸ ਦੇ ਵਿੱਚ ਸ਼ਰੇਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਸੁਖਪਾਲ ਸਿੰਘ ਖਹਿਰਾ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਅਸੀਂ ਧੰਦੇ ਵਾਲੇ ਆਦਮੀ ਨਹੀਂ ਸੀਗੇ, ਸਾਡੇ ਵਾਸਤੇ ਕੋਈ ਰਾਜਨੀਤੀ ਧੰਦਾ ਨਹੀਂ ਸੀਗੀ। ਸਿਰਫ ਸਰਕਾਰਾਂ ਦਾ ਵਿਰੋਧ ਕਰਨ ਵਾਸਤੇ, ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਸਤੇ, ਆਪਣੀ ਕੌਮ ਦੀ ਗੱਲ ਕਰਨ ਵਾਸਤੇ, ਆਪਣੇ ਪਾਣੀਆਂ ਦੀ ਗੱਲ ਕਰਨ ਵਾਸਤੇ ਇਹ ਕੀਮਤਾਂ ਉਹਨਾਂ ਨੇ ਵੀ ਅਦਾ ਕੀਤੀਆਂ ਤੇ ਹੁਣ ਮੇਰੀ ਵਾਰੀ ਹੈ। ਮੇਰੇ ਤੇ ਇਸ ਵਕਤ ਪੰਜ ਤਾਂ ਮੁਕੱਦਮੇ ਜਿਹੜੇ ਮਗਰਲੀਆਂ ਸਰਕਾਰਾਂ ਨੇ ਕੀਤੇ ਉਹ ਛੱਡ ਦਿਓ, ਸਾਰੇ ਰੱਦ ਰੁੱਦ ਕਰਤੇ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ। ਪੰਜ ਮੁਕੱਦਮੇ ਆ ਜਿਹੜੀ ਅਖੌਤੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ। ਉਹਨਾਂ ਵਿੱਚੋਂ ਇੱਕ ਮੁਕੱਦਮਾ ਬਹੁਤ ਸੰਗੀਨ, ਜਿਹਦੇ ਵਿੱਚ ਮੈਨੂੰ ਨਾਭੇ ਜੇਲ੍ਹ 'ਚ ਡਿਟੇਨ ਕੀਤਾ ਗਿਆ ਸੀ, ਐਨਡੀਪੀਐਸ ਦਾ, ਨੌਂ ਸਾਲ ਪੁਰਾਣਾ, ਸਾਰਿਆਂ ਨੂੰ ਪਤਾ ਤਕਰੀਬਨ। ਔਰ ਇਸ ਤੋਂ ਇਲਾਵਾ ਇੱਕ ਮੁਕੱਦਮਾ ਮੇਰੇ ਤੇ ਦੋ ਹਜ਼ਾਰ ਇੱਕੀ 'ਚ ਈਡੀ ਨੇ, ਬੀਜੇਪੀ ਸਰਕਾਰ ਨੇ ਮੇਰੇ ਤੇ ਦਰਜ ਕਰਕੇ ਮੈਨੂੰ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ। ਔਰ ਕੱਲ ਅਚਾਨਕ ਮੀਡੀਆ ਰਾਹੀਂ ਪਤਾ ਲੱਗਿਆ, ਟੀਵੀ ਚੈਨਲਾਂ ਰਾਹੀਂ ਪਤਾ ਲੱਗਿਆ ਕਿ ਈਡੀ ਨੇ ਸਾਡਾ ਜਿਹੜਾ ਚੰਡੀਗੜ੍ਹ ਦਾ ਰਿਹਾਇਸ਼ ਹੈ ਉਸ ਨੂੰ ਅਟੈਚ ਕਰਤਾ ਵਾ। ਈਡੀ ਟਵਿੱਟਰ ਤੇ ਆਪਰੇਟ ਕਰ ਰਹੀ ਹੈ, ਮੈਨੂੰ ਕੋਈ ਨੋਟਿਸ ਨਹੀਂ ਆਇਆ। ਅੱਜ ਮੈਂ ਤੁਹਾਡੇ ਨਾਲ ਅੱਜ ਬੈਠਾ ਵਾਂ ਬਾਰਾਂ ਤਰੀਕ 'ਚ, ਯਾਨੀ ਕਿ ਆਲਮੋਸਟ ਚੌਵੀ ਘੰਟੇ ਬਾਅਦ ਜਦੋਂ ਈਡੀ ਨੇ ਖਬਰਾਂ ਛਾਪ ਦਿੱਤੀਆਂ ਸਾਰੇ ਦੇਸ਼ ਵਿੱਚ, ਮੈਂ ਤੁਹਾਡੇ ਨਾਲ ਚੌਵੀ ਘੰਟੇ ਬਾਅਦ ਇੱਥੇ ਬੈਠਾ ਵਾਂ, ਆਪਣੇ ਘਰ ਵਿੱਚ ਚੰਡੀਗੜ੍ਹ ਹੀ ਬੈਠਾ, ਮੈਨੂੰ ਕੋਈ ਨੋਟਿਸ ਨਹੀਂ ਸਰਵ ਹੋਇਆ। ਤੁਸੀਂ ਦੇਖੋ ਇਸ ਵਿੱਚ ਇਸ ਦੇਸ਼ ਵਿੱਚ ਚੱਲ ਕੀ ਰਿਹਾ ਹੈ। ਔਰ ਈਡੀ ਨੇ ਪਹਿਲਾਂ ਪ੍ਰੈਸ ਰਿਲੀਜ਼ ਜਾਰੀ ਕੀਤੀ ਦਿੱਲੀ 'ਚ, ਦਿੱਲੀ ਤੋਂ, ਤੇ ਟੀਵੀਆਂ ਨੇ ਚੱਕ ਦਿੱਤੇ ਕੰਮ, ਖਹਿਰੇ ਦੀ ਪ੍ਰਾਪਰਟੀ ਅਟੈਚ, ਖਹਿਰੇ ਦੀ ਪ੍ਰਾਪਰਟੀ ਅਟੈਚ। ਫਿਰ ਸਾਡੇ ਘਰ ਘਰ ਦੇ ਗੇੜੇ ਮਾਰਨ ਲੱਗੇ। ਫਿਰ ਮੈਂ ਜਦੋਂ ਦੇਖਿਆ ਤਾਂ ਈਡੀ ਨੇ ਆਪਣੇ ਟਵਿੱਟਰ ਤੇ ਬਾਅਦ ਵਿੱਚ ਸ਼ੇਅਰ ਕੀਤਾ ਕਿ ਖਹਿਰਾ, ਸੁਖਪਾਲ ਸਿੰਘ ਖਹਿਰਾ ਦੀ ਅਸੀਂ ਚੰਡੀਗੜ੍ਹ ਰਿਹਾਇਸ਼ ਪ੍ਰਾਪਰਟੀ ਅਟੈਚ ਕਰਤੀ। ਮਾਮਲਾ ਦੋ ਹਜ਼ਾਰ ਇੱਕੀ ਦਾ ਵਾ, ਅਦਾਲਤ ਵਿੱਚ ਕੇਸ ਚੱਲ ਰਿਹਾ ਵਾ, ਔਰ ਜਿਸ ਆਧਾਰ ਤੇ ਕੇਸ ਈਡੀ ਨੇ ਚਲਾਇਆ ਵਾ ਉਹਦਾ ਸ਼ਡਿਊਲਡ ਆਫੈਂਸ ਐਨਡੀਪੀਐਸ ਦਾ ਕੇਸ ਜਿਹੜਾ ਭਗਵੰਤ ਮਾਨ ਦੀ ਮਿਹਰਬਾਨੀ ਦੇ ਨਾਲ ਮੇਰੇ ਤੇ ਦਰਜ ਹੋਇਆ, ਉਹਦੇ ਕਰਕੇ ਚੱਲ ਰਿਹਾ ਵਾ। ਔਰ ਉਹਦੀ ਕੁਐਸ਼ਿੰਗ ਜਿਹੜੀ ਆ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ। ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਆ ਰਹੀ ਆ, ਇਸ ਕਰਕੇ ਈਡੀ ਨੇ ਹੁਣ ਆਪਣੇ ਨਿਸ਼ਾਨੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਹਨਾਂ ਕਿਹਨਾਂ ਨੂੰ ਅਸੀਂ ਬਾਹਾਂ ਮਰੋੜਨੀਆਂ, ਕਿਹਨਾਂ ਕਿਹਨਾਂ ਨੂੰ ਦਬਾਉਣਾ, ਕਿਹਨਾਂ ਨੂੰ ਧਮਕਾਉਣਾ ਤੇ ਕਿਹਨਾਂ ਨੂੰ ਡਰਾਉਣਾ। ਇਸ ਤੋਂ ਪਹਿਲਾਂ ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਬਣੇ ਨੇ ਨਵੇਂ, ਭੂਪੇਸ਼ ਬਘੇਲ, ਜਿਹੜੇ ਸਾਬਕ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਪਹਿਲਾਂ ਉਹਨਾਂ ਦੇ ਰੇਡ ਹੋਈ ਅੱਜ ਤੋਂ ਤਿੰਨ ਕੁ ਦਿਨ ਪਹਿਲਾਂ।
ਉਹਨਾਂ ਨੇ ਬਾਹਰ ਆਣ ਕੇ ਸਾਰੀ ਗੱਲ ਤੱਥ ਦੱਸਤੇ ਕਿ ਮੇਰੇ ਘਰੋਂ ਕੁਝ ਨਹੀਂ ਮਿਲਿਆ ਔਰ ਜੇ ਮਿਲੇ ਨੇ ਤੇ ਸਾਡੀ ਪ੍ਰਾਪਰਟੀ ਦੇ, ਸਾਡੇ ਖਾਨਦਾਨੀ ਜਿਹੜੇ ਡਾਕੂਮੈਂਟਸ ਨੇ ਜ਼ਮੀਨ ਜਾਇਦਾਦ ਦੇ, ਉਹ ਹਨ ਤੇ ਮੈਂ ਫੇਸ ਕਰੂੰ। ਅਸਲ 'ਚ ਬਘੇਲ ਤੇ ਵੀ ਇਹੀ ਹਮਲਾ ਤਾਂ ਕੀਤਾ ਗਿਆ ਕਿਉਂਕਿ ਉਹ ਆਪਣਾ ਕੰਮ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਪੂਰੀ ਇਨਸਾਫ ਪਸੰਦੀ ਨਾਲ ਨਾ ਕਰ ਸਕੇ, ਟਾਈਮ ਨਾ ਸਪੇਅਰ ਕਰ ਸਕੇ, ਕਾਂਗਰਸ ਨੂੰ ਇੱਥੇ ਪੰਜਾਬ ਦੇ ਜਿਹੜੇ ਸਾਡਾ ਯੂਨਿਟ ਹੈ ਇਹਨੂੰ ਮਜ਼ਬੂਤ ਨਾ ਕਰ ਸਕੇ। ਨੈਕਸਟ ਟਾਰਗੇਟ ਉਹਨਾਂ ਨੇ ਮੈਨੂੰ ਲੱਭ ਲਿਆ। ਮਤਲਬ ਅੱਜ ਅਟੈਚਮੈਂਟ ਦੀ ਲੋੜ ਕੀ ਪਈ ਜਦ ਚਲਾਨ ਪੇਸ਼ ਕਰ ਚੁੱਕੀ ਆ ਈਡੀ? ਦੋ ਹਜ਼ਾਰ ਇੱਕੀ ਚ ਚਲਾਨ ਪੇਸ਼ ਹੋ ਚੁੱਕਾ, ਅਦਾਲਤਾਂ ਵਿੱਚ ਡੇਟਾਂ ਪੈ ਰਹੀਆਂ ਨੇ। ਔਰ ਅਗਰ ਅਟੈਚਮੈਂਟ ਕਰਨੀ ਵੀ ਸੀਗੀ ਤੇ ਪਹਿਲਾਂ ਮੈਨੂੰ ਤਾਂ ਨੋਟਿਸ ਸਰਵ ਕਰਦੇ, ਮੇਰਾ ਪੱਖ ਤਾਂ ਸੁਣਦੇ, ਲੇਕਿਨ ਕੁਝ ਨਹੀਂ ਸੁਣਿਆ। ਔਰ ਜਿਹੜੀ ਸੋ ਕਾਲਡ ਐਨਡੀਪੀਐਸ ਤੇ ਡਰੱਗਸ ਦੇ ਕੇਸ ਨੂੰ ਆਧਾਰ ਬਣਾ ਕੇ ਈਡੀ ਨੇ ਮੁਕੱਦਮਾ ਦਰਜ ਕੀਤਾ, ਉਹਦਾ ਸਮਾਂ ਰੱਖਿਆ ਇਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਇੱਕੀ, ਜਦ ਕਿ ਇਹ ਕੋਠੀ ਸਾਡੀ ਉੱਨੀ ਸੌ ਨੱਬੇ ਦੇ ਅਸੀਂ ਰਹਿ ਰਹੇ, ਮਤਲਬ ਕਿੰਨੇ ਸਾਲ ਹੋ ਗਏ? ਪੈਂਤੀ ਸਾਲ। ਪਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਵੀ ਕਬਜ਼ੇ 'ਚ ਕਰਨਾ ਵਾ। ਚਲੋ ਅਟੈਚਮੈਂਟ ਹੈ ਉਹਨਾਂ ਦੇ, ਕਰ ਸਕਦੇ, ਅਸੀਂ ਉਹਦਾ ਲੀਗਲ ਰੂਟ ਲਵਾਂਗੇ, ਉਹਦਾ ਪ੍ਰੋਸੈਸ ਕਰਾਂਗੇ। ਔਰ ਬਹੁਤ ਸਾਰੀਆਂ ਇਦਾਂ ਦੀਆਂ ਅਟੈਚਮੈਂਟਸ ਜਿਹੜੀਆਂ ਨੇ ਉਹ ਹਾਈ ਕੋਰਟ ਨੇ ਸਟੇ ਕੀਤੀਆਂ ਹੋਈਆਂ ਨੇ, ਮੈਂ ਉਧਰ ਤਾਂ ਜਾਊਂਗਾ। ਲੇਕਿਨ ਮੇਰਾ ਤੁਹਾਡੇ ਨਾਲ ਫਰਜ਼ ਸੀਗਾ ਕਿ ਕਿਵੇਂ ਅੱਜ ਈਡੀ ਦਾ, ਸੀਬੀਆਈ ਦਾ ਦੁਰਉਪਯੋਗ ਕਰਕੇ ਬੀਜੇਪੀ ਆਪਣੇ ਹੀ ਓਪੋਨੈਂਟਸ ਨੂੰ ਸਾਰੇ ਦੇਸ਼ ਵਿੱਚ ਉਹਨਾਂ ਨੂੰ ਧਮਕਾ ਰਹੀ ਆ, ਉਹਨਾਂ ਨੂੰ ਡਰਾ ਰਹੀ ਆ, ਭੈ ਪੈਦਾ ਕਰ ਰਹੀ ਆ ਕਿ ਤੁਸੀਂ ਖਬਰਦਾਰ ਜੇ ਸਾਡੇ ਦੇਸ਼ ਦੇ ਨਿਜ਼ਾਮ ਦੇ ਖਿਲਾਫ ਬੋਲੇ। ਔਰ ਭਗਵੰਤ ਮਾਨ ਤੇ ਕੇਜਰੀਵਾਲ ਤੇ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਜਿਹੜਾ ਇਹਨਾਂ ਨੇ ਮੇਰੇ ਤੇ ਕੇਸ ਬਣਾਇਆ ਨਾ ਫਾਜ਼ਿਲਕਾ ਵਿੱਚ, ਜਦੋਂ ਮੈਨੂੰ ਨਾਭੇ ਜੇਲ੍ਹ 'ਚ ਰੱਖਿਆ ਚਾਰ ਮਹੀਨੇ, ਇਹਨਾਂ ਨੇ ਈਡੀ ਦੀ